ਮੈਂ ਆਪਣਾ ਬੈਠਾ ਦਵਾਈਆਂ ਵਾਲੀ ਦੁਕਾਨ ਤੇ, ਇੱਕ ਨੌਜਵਾਨ ਆਇਆ ਮੋਟਰਸਾਈਕਲ ਤੇ। ਜਦੋਂ ਆਇਆ ਅੰਦਰ ਤੇ ਮੈਂ ਉਹਨੂੰ ਦੇਖ ਕੇ ਇੱਕਦਮ ਕਿਹਾ, ਮੈਂ ਬਚ ਗਿਆ, ਚੱਲ ਸ਼ੁਕਰ ਹੈ ਬਚ ਜਾਏ ਤਾਂ ਨਹੀਂ ਸੱਟ ਵੱਜੀ। ਉਹ ਕਹਿੰਦਾ ਅੰਕਲ ਜੀ ਕਿਹਨੂੰ ਕਹਿੰਦੇ ਹੋ? ਮੈਂ ਤੈਨੂੰ। ਕਹਿੰਦਾ ਨਹੀਂ ਮੈਨੂੰ ਤਾਂ ਕੁਛ ਨਹੀਂ ਹੋਇਆ। ਮੈਂ ਕਿਹਾ ਤੇਰੇ ਇੱਥੋਂ ਗੋਡਿਆਂ ਕੋਲੋਂ ਪੈਂਟ ਜੀ ਪਾਟੀ ਪਈ ਹੈ ਇੱਥੋਂ ਹੋਰ। ਹੱਸ ਕੇ ਕਹਿੰਦਾ ਅੰਕਲ ਜੀ ਤਾਂ ਰਿਵਾਜ ਹੈ। ਮੈਂ ਕਿਹਾ ਤੇਰੇ ਫਿੱਟੇ ਮੂੰਹ ਤਾਂ ਕਿਸੇ ਤੇ ਡਿੱਗ ਪਿਆ ਮੈਂ। ਬੋਲੋ ਸਤਨਾਮ। ਕੱਪੜੇ ਪੜੋ ਇਹ ਰਿਵਾ ਇਹ ਤਾਂ ਪਾਟੇ ਕੱਪੜੇ ਤਾਂ ਦੇਖੋ ਪਹਿਲਾਂ ਗਰੀਬ ਪਾਉਂਦੇ ਹੁੰਦੇ ਵੀ ਟਾਕਿਆਂ ਜਿਹੀਆਂ ਲਾ ਕੇ ਹੋਰ। ਕਹਿੰਦੇ ਇਹ ਤਾਂ ਮੈਨੂੰ ਪਤਾ ਹੀ ਨਹੀਂ ਸੀਗਾ, ਦੱਸੋ ਲੈ। ਹੈ ਦਿਮਾਗ ਖਰਾਬ ਦੇਖੋ ਤੁਸੀਂ ਇਹਦਾ, ਦੱਸੋ ਤੁਸੀਂ ਦੇਖ ਲਓ। ਕਹਿੰਦੇ ਇਹ ਤਾਂ ਰਿਵਾਜ ਹੈ ਜੀ, ਕਹਿੰਦੇ ਤੁਹਾਨੂੰ ਇੰਨੀ ਬਹੁਤ ਬਾਤ ਵੀ ਸੋਚਦਾ ਹੋਣਾ ਵੀ ਵੀ ਬਾਬਾ ਦੇਸੀ ਹੋਈ ਹੈ। ਮੈਂ ਕਿਹਾ ਚੱਲ ਅਸੀਂ ਭਾਈ ਦੇਸੀ ਚੰਗੇ, ਇਹੋ ਜਿਹੀ ਅੰਗਰੇਜ਼ੀ ਆਪਾਂ ਬਣ ਕੇ ਕੀ ਲੈਣਾ ਦੀ ਹੈ ਨਾ। ਇਹੋ ਜਿਹੇ ਦੱਸੋ ਕੋ ਪਾਟੇ ਕੱਪੜੇ ਪਾਈ ਫਿਰਦੇ ਆ। ਅਕਲੀ ਸਾਡੀਆਂ ਧੀਆਂ ਵੀ ਜਿਹਨਾਂ ਨੂੰ ਗਿਆਨ ਨਹੀਂ, ਪਾਟੇ ਜਿਹੇ ਕੱਪੜੇ ਇੱਥੋਂ ਇੱਥੋਂ ਜਿਹੇ ਪਾਟੇ, ਇੱਥੋਂ ਜਿਹੇ ਪਾਟਾ, ਦੱਸੋ ਲੈ। ਕਿਉਂਕਿ ਰਿਵਾਜ ਆ ਇਹ, ਦੱਸੋ ਲੈ। ਦਿਮਾਗ ਖਰਾਬ ਹੀ ਆ, ਰਿਵਾਜ ਕਾਹਦਾ? ਛੱਡ ਦਿਓ ਇਹ ਗੱਲਾਂ, ਇਹ ਤਾਂ ਬੇਚੱਜਿਆਂ ਦਾ ਕੰਮ ਹੈ, ਚੱਜ ਹੀ ਨਹੀਂ ਆਇਆ।